ਚੱਕੋ ਚੱਪੂ ਚੱਪੂ ਜਦ ਜਾ ਉੱਚਾ ਥਾਂ, ਡੂੰਘਾ ਥਾਂ ਇੱਧਰ ਪਾਣੀ।
ਇਹਦਾ ਝੋਨਾ ਨਹੀਂ ਹੈਗਾ ਮੇਰੇ, ਚਰਬੀ ਪੱਟੀ ਹੋਈ ਹੈ, ਵੇਲਾ ਥਾਂ ਆ ਗਿਆ।
ਨਹੀਂ ਹੈਗਾ, ਮੇਰੀ ਗੱਲ ਝੋਨਾ ਨਹੀਂ ਹੈਗਾ ਇੱਥੇ, ਝੋਨਾ ਜੇ ਕੋਈ ਗੱਲ।
ਪਹਿਲਾਂ ਭਾਈ ਯਾਰ ਇਹਨਾਂ ਨੂੰ ਲਾ ਯਾਰ, ਫੇਰ ਦੇਖਦੇ ਆਂ ਕੀ ਬਣਦਾ।
ਹੁਣ ਤਾਂ ਪਾਣੀ ਬੜਾ ਇੱਥੇ ਕੜਗਾ ਜਾ।
ਨਹੀਂ ਤੂੰ ਕਰਤਾ ਹੁਣ ਪਾਇਆ ਤੇ ਉੱਚਾ ਕਰਕੇ ਪਾਉਂਦਾ।
ਆਈ ਉੱਚਾ ਕਰ, ਚੜ ਜਾ ਉੱਪਰ ਹੁਣ ਉੱਪਰ।
ਹਾਂਜੀ ਬਾਈ ਜੀ, ਇਲਾਕੇ ਹੜ੍ਹ ਪੀੜਤ ਵਿੱਚ ਪਹੁੰਚੇ ਹੋਏ, ਕੀ ਕਹੋਗੇ ਜੀ?
ਬਾਈ ਹੁਣ ਤਾਂ ਕਹਿਣ ਨੂੰ ਤਾਂ ਕੁਝ ਬਚਿਆ ਹੀ ਨਹੀਂ ਹੈਗਾ ਵੀਰੇ, ਸਾਰੀਆਂ ਫਸਲਾਂ ਤਬਾਹ ਹੋ ਗਈਆਂ।
ਜੀ ਜੀ।
ਕਈ ਪਰਿਵਾਰ ਜਿਹੜੇ ਘਰੋਂ ਬੇਘਰ ਹੋ ਗਏ ਤੇ ਕਈਆਂ ਦੇ ਘਰ ਹਜੇ ਵੀ ਕੰਧਾਂ ਦੇ ਵਿੱਚ ਤੇੜਾਂ ਆਈਆਂ ਹੋਈਆਂ, ਪਸ਼ੂ ਡੰਗਰ ਫਸੇ ਹੋਏ ਆ, ਲੋਕ ਫਸੇ ਹੋਏ ਆ, ਕਈ ਬਿਮਾਰ ਵਿਚਾਰੇ ਘਰਾਂ ਦੇ ਵਿੱਚ ਹੀ ਬੈਠੇ ਆ ਤੇ ਜਵਾਕਾਂ ਦੀਆਂ ਪੜ੍ਹਾਈਆਂ ਖਰਾਬ ਹੋ ਰਹੀਆਂ, ਆਉਣ ਜਾਣ ਦਾ ਸਾਧਨ ਕੋਈ ਵੀ ਹੈ ਨਹੀਂ।
ਜੀ। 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 ਜੀ, ਜੀ।
ਬਿਨਾਂ ਬੋਟ ਤੋਂ ਕਿਤੇ ਵੀ ਆ ਜਾ ਨਹੀਂ ਸਕਦੇ, ਕਿਉਂਕਿ ਵੀ ਜਿੱਧਰ ਵੀ ਦੇਖਾਂਗੇ ਪਾਣੀ ਤੋਂ ਇਲਾਵਾ ਹੋਰ ਕੁਝ ਨਜ਼ਰ ਨਹੀਂ ਆਉਂਦਾ।
ਜੀ ਜੀ।
ਤੇ ਅਸੀਂ ਹੁਣ
ਰੈਸਕਿਊ ਕਰ ਰਹੇ ਹੋ ਜੀ?
ਸੇਵਾ ਕੇ ਲਾਈ ਆ ਵੀਰੇ।
ਜੀ।
ਦਿਨ ਭਰ ਰਾਤ ਜਿਹੜਾ ਲੋਕਾਂ ਦੀ ਸੇਵਾ ਦੇ ਵਿੱਚ ਲੱਗੇ ਹੋਏ ਆ। ਕਿਸੇ ਦਾ ਜਵਾਕ ਬਿਮਾਰ ਹੋ ਜਾਂਦਾ, ਐਮਰਜੈਂਸੀ, ਉਹਨੂੰ ਲੈ ਕੇ ਆਉਂਦੇ ਆ, ਦਵਾਈ ਦਵਾ ਕੇ ਫੇਰ ਪਰਿਵਾਰ ਦੇ ਮਾਪਿਓ ਦੇ ਵਿੱਚ ਕੋਲ ਛੱਡਦੇ ਆ ਤੇ ਜਿੱਦਾਂ ਦੀ ਮਾਹੌਲ ਪਹਿਲਾਂ ਦੀ ਤਰ੍ਹਾਂ ਠੀਕ ਹੋ ਜਾਵੇ।
ਜੀ। ਜੀ। ਹਾਂਜੀ ਬਾਈ ਜੀ, ਸੇਵਾਵਾਂ ਨਿਭਾ ਰਹੇ ਹੋ, ਹੜ੍ਹ ਪੀੜਤ ਏਰੀਏ ਦੇ ਵਿੱਚ ਪਹੁੰਚੇ ਹੋਏ, ਕੀ ਕਹੋਗੇ ਜੀ?
ਤੇਰਾ ਕਰਕੇ ਨਹੀਂ ਮੈਂ ਯਾਰ।
ਮੇਰਾ ਨਾਮ ਪ੍ਰਦੀਪ ਸਿੰਘ ਆ।
ਜੀ।
ਮੈਂ ਡਿਸਟ੍ਰਿਕਟ ਜਲੰਧਰ, ਤਹਿਸੀਲ ਫਿਲੌਰ ਤੋਂ।
ਜੀ, ਜੀ। ਜੀ ਜੀ।
ਇੱਥੇ ਆਪਣਾ ਨਿਰੰਤਰ ਜੋ ਪਿੰਡ 'ਚ ਲੰਗਰ ਚੱਲ ਰਿਹਾ ਆ ਸੰਤ ਬਾਬਾ ਜਗਜੀਤ ਸਿੰਘ ਜੀ ਕਾਰ ਸੇਵਾ ਵਾਲੇ ਤੇ ਉਹਨਾਂ ਦੇ ਸਹਿਯੋਗ ਦੇ ਨਾਲ ਤੇ ਬਾਕੀ ਜੋ ਵੀ ਇੱਥੇ ਤੂੜੀ ਦੀ, ਪੱਠਿਆਂ ਦੀ,
ਜੀ, ਜੀ। ਜੀ ਜੀ ਜੀ।
ਦੂਆ ਤੋੜ ਜਾਣਾ ਇਹਦੇ ਵਿੱਚ ਹੀ ਲੈ ਜੇ ਕੋਈ
ਇੱਥੇ ਜਿਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ, ਤਕਰੀਬਨ ਆਪਾਂ ਜੇ ਕਹੀਏ ਕਿ ਇਹ ਵਿਚਾਰੇ ਕਿਸਾਨ ਬਹੁਤ ਬੁਰੀ ਹਾਲਤ ਦੇ ਵਿੱਚ ਆ, ਇਹਦੀ ਜ਼ਰੂਰਤ ਆ ਕਿ ਜਿਸ ਤਰ੍ਹਾਂ ਕਦੇ ਵੀ ਕਿਸੇ ਵੀ ਸਟੇਟ ਦੇ ਵਿੱਚ ਕੋਈ ਵਿਪਤਾ ਪੈਂਦੀ, ਪੰਜਾਬ ਮੋਢੇ ਨਾਲ ਮੋਢਾ ਲਾ ਕੇ ਖੜਦਾ, ਔਰ ਇਹ ਹੁਣ ਵਕਤ ਆ ਸਭ ਤੋਂ ਬੁਰੀ ਕੰਡੀਸ਼ਨ ਦੇ ਵਿੱਚ ਇਸ ਟਾਈਮ ਆਪਣੇ ਪੰਜਾਬੀ ਭਰਾ ਜੋ ਫਿਰੋਜ਼ਪੁਰ ਬਾਰਡਰ ਦੇ ਨਜ਼ਦੀਕੀ ਪਿੰਡਾਂ ਦੇ ਵਿੱਚ ਫਸੇ ਹੋਏ ਆ।
ਜੀ ਜੀ। ਜੀ।
ਸਾਡਾ ਵੀਰ ਬੰਟੀ ਡੱਲਾ ਤੇ ਸਮੁੱਚੀ ਟੀਮ, ਅਸੀਂ ਉਹਨਾਂ ਦੇ ਨਾਲ ਕੱਲ ਤੋਂ ਹੀ ਲ- ਲਗਾਤਾਰ ਜੋ ਪਰਿਵਾਰ ਫਸੇ ਹੋਏ ਆ ਉਹਨਾਂ ਨੂੰ ਰੈਸਕਿਊ ਕਰ ਰਹੇ ਆ।
ਜੀ, ਜੀ। ਜੀ।
ਔਰ ਮੈਂ ਪੰਜਾਬ 'ਚ ਜਿਹੜੇ ਹੋਰ ਵੀ ਪਿੰਡਾਂ 'ਚ ਨੌਜਵਾਨ ਵੀਰ ਵਸਦੇ ਆ, ਉਹਨਾਂ ਨੂੰ ਇਹ ਬੇਨਤੀ ਕਰਦਾ, ਜਾਂ ਵਿਦੇਸ਼ਾਂ 'ਚ ਵੀ, ਕਿ ਆਪਣੇ ਜੋ ਇਹ ਭਰਾ ਆ ਇਹਨਾਂ ਨੂੰ ਆਪਣੇ ਸਹਾਇਤਾ ਦੀ ਬਹੁਤ ਲੋੜ ਆ। ਆਪਾਂ ਵੱਧ ਚੜ ਕੇ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀਏ।
ਜੀ।
ਬਾਹਰ ਦਾ ਪੀਤੇ ਯਾਰ, ਮੇਰਾ ਦਿਮਾਗ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।